ਮੈਂ ਤੈਨੂੰ ਕਹੀ ਜਾਂਦਾ ਆੜੀ, ਇੱਧਰ ਨਾ ਜਾਈ, ਇੱਧਰ ਦੀ ਕੱਢ, ਇੱਧਰ ਦੀ। ਪਿੱਛੇ ਨੂੰ ਕਰ, ਪਿੱਛੇ ਨੂੰ। ਪਿੱਛੇ ਨੂੰ ਕੱਢ ਤਾਂ ਸਹੀ ਮਾੜਾ ਜਿਹਾ। ਕੱਟ ਕੱਟ, ਇੱਥੋਂ ਲਿਆ, ਇੱਥੋਂ ਇੱਥੋਂ। ਪਿੱਛੇ ਨੂੰ ਕਰਕੇ ਦੇਖ ਤਾਂ ਹੁੰਦੀ ਆ। ਮਾਰ ਜ਼ੋਰ ਮਾਰ। ਬਸ ਠੀਕ ਆ। ਉਰੇ ਦੀ ਲਿਆ, ਉਰੇ ਦੀ, ਇੱਥੋਂ ਦੀ ਲਿਆਈ। ਇੱਧਰ ਇੱਥੋਂ ਦੀ ਕੱਢ ਆਏ ਹੈ। ਹਾਂ, ਜਾਣ ਦੇ ਆਏ ਨਾਲ ਨਾਲ ਦੀ, ਉੱਥੋਂ ਚੜਾ ਦੀ ਤਾਂ। ਹਾਂ, ਆਟੋ ਆ ਬਾਹਲਾ ਵੱਡਾ ਹੋ ਗਿਆ ਮੈਨੂੰ ਲੱਗਦਾ।
ਮੈਂ ਇਸ਼ਾਰੇ ਮਾਰੀ ਜਾਂਦਾ ਵੀ ਇੱਧਰ ਦੀ ਆ, ਫੇਰ ਨਹੀਂ ਫਿਰ ਦੇਖਿਆ। ਹਾਂ, ਇੱਧਰ ਤਾਂ ਦੇਖਦੇ ਨਹੀਂ ਹੈ ਨਹੀਂ।